ਅਸੀਂ ਖੜ੍ਹੇ ਹਾਂ ਸੀਨੀਅਰ ਸੈਕੰਡਰੀ ਸਕੂਲ ਲੜਕੇ। ਇੱਥੇ ਚਾਰ ਬੂਥ ਨੇ, ਚਾਰ ਹੀ ਬੀਐਲਓ ਸਾਹਿਬ, ਜਿਨ੍ਹਾਂ ਦੀਆਂ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਡਿਊਟੀਆਂ ਲੱਗੀਆਂ ਸੀ। ਪਰ ਜਦ ਅਸੀਂ ਇੱਥੇ ਆ ਕੇ ਵੇਖਿਆ ਤਾਂ ਲੌਕ ਲੱਗੇ ਨੇ। ਜਦ ਇਸ ਸੰਬੰਧੀ ਟੀਚਰਸ ਨਾਲ ਉੱਥੋਂ ਬਾਹਰੋਂ ਬੋਰਡ ਤੋਂ ਲੈ ਕੇ ਫੋਨ ਨੰਬਰ ਗੱਲਬਾਤ ਕੀਤੀ ਤਾਂ ਕਿਸੇ ਨੇ ਕਿਹਾ ਕਿ ਮੈਂ ਆਇਆ ਸੀ, ਮੈਂ ਵਾਪਸ ਚਲਾ ਗਿਆ। ਕਿਸੇ ਨੇ ਕਿਹਾ ਮੇਰੀ ਐਕਟਿਵਾ ਖਰਾਬ ਹੋ ਗਈ ਹੈ। ਇੱਕ ਮੈਡਮ ਨਾਲ ਗੱਲ ਕੀਤੀ ਆ, ਉਹ ਕਹਿ ਰਹੇ ਨੇ ਕਿ ਅਸੀਂ ਆਏ ਸੀ, ਦਰਵਾਜ਼ਾ ਬੜਾ ਖੜਕਾਇਆ, ਪਰ ਅੰਦਰੋਂ ਕਿਸੇ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਇੱਥੇ ਇਹ ਵੀ ਜ਼ਿਕਰਯੋਗ ਆ ਕਿ ਜਿਹੜੇ ਟੀਚਰਸ ਨਾਲ ਗੱਲ ਕੀਤੀ, ਜਿਨ੍ਹਾਂ ਦੀ ਡਿਊਟੀ ਆ, ਉਹ ਇਸੇ ਸਕੂਲ 'ਚ ਹੀ ਪੜ੍ਹਾ ਰਹੇ ਨੇ। ਤੇ ਉਹ ਕਹਿ ਰਹੇ ਨੇ ਕਿ ਅਸੀਂ ਤਿੰਨੇ ਚਾਰੇ ਬੀਐਲਓਜ਼ ਆਏ ਸੀ, ਪਰ ਇੱਥੇ ਦਰਵਾਜ਼ਾ ਨਹੀਂ ਖੋਲ੍ਹਿਆ। ਦਰਵਾਜ਼ਾ ਨਾ ਖੁੱਲ੍ਹਾ ਹੋਣ ਕਰਕੇ ਅਸੀਂ ਵਾਪਸ ਚਲੇ ਗਏ ਹਾਂ। ਉਹਨਾਂ ਕਿਹਾ ਕਿ ਅਸੀਂ ਬਹੁਤ ਬੂਹਾ ਖੜਕਾਇਆ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਪਰ ਜਿਨ੍ਹਾਂ ਦੇ ਕੋਲ ਚਾਬੀ ਹੁੰਦੀ ਆ, ਜਿਨ੍ਹਾਂ ਦੀ ਵਾਈਫ ਦੀ ਡਿਊਟੀ ਆ, ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿ ਰਹੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ ਕਿਸੇ ਨੇ।
ਆਪਾਂ ਤਾਂ ਕਹਿੰਦੇ ਆ ਵੀ ਦਰਵਾਜ਼ਾ ਤੇ ਇਹਨਾਂ ਸਾਰਿਆਂ ਨੂੰ ਪਤਾ ਹੈ ਵੀ ਚਾਬੀ ਜਿੱਥੇ ਹੁੰਦੀ ਹੈ। ਤੇ ਜੇ ਮਿਸਤਰੀਆਂ ਨੇ ਤੁਹਾਡੀ ਆਵਾਜ਼ ਸੁਣ ਲਈ ਆ, ਤੇ ਉਹਨਾਂ ਨੇ ਦਰਵਾਜ਼ੇ ਖੜਕਾ ਤੇ ਫਿਰ ਇਹਨਾਂ ਨੇ ਕਿਸ ਤਰ੍ਹਾਂ ਨਾ ਸੁਣੀ ਵੀ ਭਾਜੀ?
ਹਾਂਜੀ, ਹਾਂਜੀ। ਨਹੀਂ, ਤੁਹਾਡਾ ਘਰ ਰਾਜਾਸਾਂਸੀ ਆ?
ਹਾਂਜੀ, ਆਹ ਨਾਲ ਹੀ ਘਰ ਆ ਸਕੂਲ। ਗੱਲ ਸੁਣੋ,
ਦਰਵਾਜ਼ਾ ਤੇ ਸਵੇਰ ਦਾ ਖੁੱਲ੍ਹਾ ਹੋਣਾ, ਰੋਟੀ ਖਾਣ ਗਏ,
ਦਰਵਾਜ਼ਾ ਖੜਕਾ ਕੇ ਚਾਬੀ ਇਹ ਤੁਹਾਨੂੰ ਪਿੱਛੋਂ ਦੇਣ ਆ ਗਏ। ਤੇ ਉਹਨਾਂ ਨੇ ਦਰਵਾਜ਼ਾ ਖੜਕਾਇਆ ਹੁੰਦਾ ਤੇ ਉਹਨਾਂ ਨੂੰ ਕਿਉਂ ਨਾ ਪੁੱਛਦੇ ਵੀ ਤੁਸੀਂ ਦਰਵਾਜ਼ਾ ਕੌਣ ਜੇ ਖੜਕਾਉਣ ਡਿਆ?
ਇੱਥੇ ਜੀ ਆਪਣੇ ਸਰਦਾਰ ਲਖਬੀਰ ਸਿੰਘ ਜੀ ਆ। ਜੀ, ਤੇ ਮੇਰੀ ਲੱਗੀ ਆ ਰਣਜੋਤ ਸਿੰਘ ਦੀ ਬੂਥ ਨੰਬਰ 207 ਤੇ, ਇਹਨਾਂ ਦੀ 206 ਤੇ ਆ। ਇੱਕ ਮੈਡਮ ਆ ਆਪਣੇ ਰੁਪਿੰਦਰ ਕੌਰ ਜੀ।
ਜੀ, ਜੀ।
ਉਹਨਾਂ ਦੀ 208 ਤੇ ਲੱਗੀ ਹੈ।
ਤੇ ਪਰ ਉੱਥੇ ਦਿਖਾਈ ਨਹੀਂ ਦੇ ਰਹੇ ਨੇ ਮੈਡਮ।
ਉਹ ਉਹਨਾਂ ਦਾ ਐਕਟਿਵਾ ਖਰਾਬ ਹੋ ਗਈ, ਉਹਨਾਂ ਦੇ ਸੁਪਰਵਾਈਜ਼ਰ ਨਾਲ ਗੱਲ ਹੋ ਗਈ ਉਹਨਾਂ ਦੀ। ਉਹਨਾਂ ਦਾ ਐਕਟਿਵਾ ਖਰਾਬ ਹੋ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜੀ ਕੋਈ ਮੇਰੀ ਵੋਟ ਆਉਂਦੀ ਹੈ ਉਹ ਕਲੈਕਟ ਕਰ ਲਓ, ਮੈਂ ਐਕਟਿਵਾ ਠੀਕ ਕਰਾ ਕੇ ਇੱਥੇ ਪਹੁੰਚਦੀ ਹਾਂ।
ਨਹੀਂ, ਨਹੀਂ, ਐਕਟਿਵਾ ਮਤਲਬ ਕਿੰਨੇ ਵਜੇ ਤੋਂ ਕਿੰਨੇ ਡਿਊਟੀ ਤੁਹਾਡੀ ਇੱਥੇ?
ਹਾਂਜੀ?
ਡਿਊਟੀ ਕਿੰਨੇ ਤੋਂ ਕਿੰਨੇ ਹੈ ਜੀ?
5 ਵਜੇ ਤੱਕ ਆ ਜੀ।
ਨਹੀਂ, ਸਵੇਰੇ ਮਾਰਨਿੰਗ ਟਾਈਮ?
ਸਵੇਰੇ 8, 10 ਤੋਂ 5 ਵਜੇ ਤੱਕ ਹੀ, ਹੁਣ ਸ਼ਾਇਦ 4 ਵਜੇ ਤੱਕ ਕਰਤੀ।
ਹੁਣ 1:30 ਵੱਜ ਚੱਲਿਆ।
ਹਾਂਜੀ, ਹਾਂਜੀ।
ਹਾਂਜੀ, 1:30 ਵਜੇ ਤੱਕ ਉਹ ਆਏ ਨਹੀਂ ਜੀ?
ਨਹੀਂ, ਪਤਾ ਮੈਂ ਉਹ ਵੀ ਦੱਸ ਰਿਹਾ।
ਉਹਨਾਂ ਦਾ ਖੋਲ੍ਹਿਆ ਤੁਸੀਂ ਆਫਿਸ ਬੂਥ ਨੰਬਰ 8, ਲੌਕ ਲੱਗਾ?
ਨਹੀਂ, ਬੂਥ ਬੰਦ ਹੀ ਰਹਿਣਾ ਜੀ, ਉੱਥੇ ਕਲੈਕਟ ਕਰਨਾ, ਸਕੂਲ ਦੀ ਬਿਲਡਿੰਗ ਹੈ ਨਾ। ਅੱਜ ਐਤਵਾਰ ਸਕੂਲ ਬੰਦ ਹੈ, ਛੁੱਟੀ ਹੈ।
ਨਹੀਂ, ਨਹੀਂ, ਉਹ ਤੇ ਛੁੱਟੀ ਆ, ਪਰ ਜਿੱਥੇ ਉਹਨਾਂ ਦਾ ਕਾਗਜ਼ ਪੱਤਰ ਰਿਕਾਰਡ ਪਿਆ ਸਾਰਾ, ਉਹ ਤੇ ਆਫਿਸ ਚਾਬੀ ਨਾ ਹੋਊ ਮੈਡਮ।
ਨਹੀਂ, ਰਿਕਾਰਡ ਉਹਨਾਂ ਦਾ ਉਹਨਾਂ ਕੋਲ ਹੀ ਰਹਿੰਦਾ ਵਾ। ਸਾਡਾ ਰਿਕਾਰਡ ਸਾਡੇ ਕੋਲ ਰਹਿੰਦਾ।
ਮੈਡਮ ਉਹਨਾਂ ਦੇ ਕੋਲ ਹੈ ਤੇ ਤੁਸੀਂ ਕੀ ਕੰਮ ਕਰੋਗੇ ਇੱਥੇ ਉਹਨਾਂ ਦਾ?
ਹਾਂਜੀ?
ਜੇ ਉਹਨਾਂ ਦਾ ਰਿਕਾਰਡ ਹੀ ਉਹਨਾਂ ਕੋਲ ਆ, ਤੁਸੀਂ ਕੀ ਕੰਮ ਕਰੋਗੇ ਉਹਨਾਂ ਦਾ?
ਆਪਣਾ ਕੰਮ ਜਸਟ ਉਹਨਾਂ ਵੋਟਾਂ ਇਕੱਠੀਆਂ ਕਰਨੀਆਂ, ਕਲੈਕਟ ਕਰਨੀਆਂ। ਬਾਕੀ ਕੰਮ ਜਿਹੜਾ ਆਨਲਾਈਨ ਹੋਣਾ, ਜਿਹੜੀ ਵੀ ਵੋਟ ਆਊਗੀ ਉਹ ਆਪਾਂ ਕਲੈਕਟ ਕਰ ਲੈਣੀ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਵੋਟਾਂ ਇਲੈਕਸ਼ਨ ਵਾਸਤੇ ਵੋਟਾਂ ਕਲੈਕਟ ਕਰਨੀਆਂ ਨੇ, ਉਹ ਕਲੈਕਟ ਕਰਕੇ ਜਿਹੜੇ ਮੈਡਮ ਦੇ ਬੂਥ ਦੀ ਆਪਾਂ ਉਹਨਾਂ ਨੂੰ ਦੇਣੀ ਆ ਤੇ ਜਿਹੜੇ ਸਰ ਦੇ ਬੂਥ ਦੀ ਇਹਨਾਂ ਨੇ ਕਲੈਕਟ ਕਰ ਲੈਣੀ, ਮੈਂ ਕਲੈਕਟ।
ਜਿਸ ਤਰ੍ਹਾਂ ਡੀਸੀ ਸਾਹਿਬ ਵੱਲੋਂ ਸਪੈਸ਼ਲ ਤੌਰ ਤੇ ਡਿਊਟੀਆਂ ਲੱਗੀਆਂ ਨੇ।
ਕੱਲ੍ਹ ਇੱਥੇ ਸੀਗੇ। ਹਾਂਜੀ, ਹਾਂਜੀ, ਬਿਲਕੁਲ।
ਪਰ ਇਹ ਕੋਈ ਰੀਜ਼ਨ ਤੇ ਨਹੀਂ ਨਾ ਕਿ ਐਕਟਿਵਾ, ਜੇ ਐਕਟਿਵਾ ਖਰਾਬ ਹੋ ਗਈ ਆ, ਹਾਂਜੀ, ਹਾਂਜੀ। ਹਨਾ, ਤੇ ਉਹ ਹੋਰ ਕਿਸੇ ਚੀਜ਼ ਦਾ ਪ੍ਰਬੰਧ ਕਰਕੇ ਆ ਕੇ ਡਿਊਟੀ ਤੇ ਆਉਂਦੇ ਆਪਣੇ ਤੇ। ਤੁਸੀਂ ਇਹ ਗੱਲ ਨੂੰ ਕਲੈਰੀਫਾਈ ਕਰਦੇ ਜੀ, ਠੀਕ ਹੈ?
ਨਹੀਂ, ਨਹੀਂ, ਮੈਂ ਕਲੈਰੀਫਾਈ ਤਾਂ ਇਹ ਕਰਦਾ ਕਿ ਚਲੋ ਉਹਨਾਂ ਨੂੰ ਐਕਟਿਵਾ ਉੱਥੇ ਲਾ ਕੇ ਆ ਜਾਣਾ ਚਾਹੀਦਾ। ਹਾਂ। ਉਹਨਾਂ ਨੇ ਉਹੀ ਗੱਲ ਕੀਤੀ ਆ ਸੁਪਰਵਾਈਜ਼ਰ ਸਰ ਨਾਲ ਕਿ ਸਰ, ਮੈਂ ਐਕਟਿਵਾ ਲਾ ਕੇ ਤੇ ਇੱਥੇ ਆ ਜਾਈ। ਮੇਬੀ ਉਹ ਰਾਹ ਦੇ ਵਿੱਚ ਹੋਣ, ਉਹਨਾਂ ਕੋਲ ਫੋਨ ਤੇ ਕੰਟੈਕਟ ਨਹੀਂ ਹੋਇਆ ਮੇਰਾ।
ਇਹ ਕਿੱਥੋਂ ਆਉਂਦੇ ਨੇ? ਉਹ ਕਿੰਨੀ ਦੂਰੀ ਤੇ ਇਹਨਾਂ ਦੀ ਰਿਹਾਇਸ਼ ਹੈ?
ਸ਼ਹਿਰੋਂ ਆਉਂਦੇ ਆ ਜੀ।
ਅੰਮ੍ਰਿਤਸਰ?
ਹਾਂ, ਅੰਮ੍ਰਿਤਸਰ।
ਅੰਮ੍ਰਿਤਸਰ ਇੱਥੋਂ 7 ਕਿਲੋਮੀਟਰ ਆ, 8, 10 ਹੋਊਗਾ।
ਹਾਂਜੀ, ਹਾਂਜੀ।
ਹਾਂਜੀ, ਤੇ 10 ਕਿਲੋਮੀਟਰ ਜੇ ਉਹਨਾਂ ਨੇ ਇੱਥੇ 10 ਵਜੇ ਪਹੁੰਚਣਾ ਹੁੰਦਾ, ਹਾਂਜੀ, ਹੁਣ 1:30 ਵੱਜ ਚੱਲਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜੇ ਐਕਟਿਵਾ ਖਰਾਬ ਹੋ ਗਈ ਆ, ਤੇ ਕੋਈ ਅੱਧਾ ਘੰਟਾ, ਘੰਟਾ ਲੇਟ ਹੋ ਜਾਂਦੇ।
ਹਾਂਜੀ।
ਹਾਂਜੀ, 11 ਵਜੇ ਆਏ ਨੇ, 11:15 ਆਏ ਨੇ, ਹੁਣ 1:30 ਵੱਜ ਗਿਆ, ਅਜੇ ਤੱਕ ਐਕਟਿਵਾ, ਫਿਰ ਤੂੰ ਸਰ ਦੱਸੋ।
ਨਹੀਂ, ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਇਹ ਗੱਲ ਹੈਗੀ ਆ।
ਡੀਸੀ ਸਾਹਿਬ ਵੱਲੋਂ ਉਹਨਾਂ ਦੇ ਵਿੱਚੋਂ 14 ਬੂਥਾਂ ਦੇ ਉੱਤੇ ਬੀਐਲਓ ਸਾਹਿਬ ਨੂੰ ਇਹ ਡਿਊਟੀ ਦਿੱਤੀ ਗਈ ਹੈ ਕਿ ਘਰ ਘਰ ਜਾ ਕੇ ਵੋਟਾਂ ਬਣਾਉਣ ਔਰ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਉਹਨਾਂ ਦੀਆਂ ਪਰਿਵਾਰ ਉਹਨਾਂ ਦੀ ਸ਼ਨਾਖਤ ਕਰਨ। ਔਰ ਜੋ ਸਾਡੀ ਜਾਣਕਾਰੀ ਦੇ ਮੁਤਾਬਕ ਹੁਣ ਤੱਕ ਵੋਟਾਂ ਬਣੀਆਂ ਹੈ ਰਾਜਾਸਾਂਸੀ ਦੇ ਵਿੱਚ, ਉਹ 250 ਵੋਟ, 250-300 ਵੋਟ ਤੋਂ ਉੱਪਰ ਨਹੀਂ ਹੁਣ ਤੱਕ ਬਣ ਸਕੀ। ਵੀ ਮੰਨ ਕੇ ਚੱਲਿਆ ਜਾਵੇ ਕਿ ਜੇਕਰ ਰਾਜਾਸਾਂਸੀ ਦੇ ਵਿੱਚ 12-13 ਜੋ ਵੋਟ ਜਨਰਲ ਵੋਟ ਬਣੀ ਹੈ, ਤੇ ਉਹਦੇ ਵਿੱਚ ਅੰਮ੍ਰਿਤਧਾਰੀ ਸਿੰਘਾਂ ਦੀ ਜਾਂ ਅੰਮ੍ਰਿਤਧਾਰੀ ਪਰਿਵਾਰਾਂ ਦੀਆਂ ਵੋਟਾਂ ਘੱਟੋ ਘੱਟ ਵੀ 4-5 ਹਜ਼ਾਰ ਵੋਟ ਬਣਨੀ ਚਾਹੀਦੀ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਬਹੁਤ ਹੁੰਗਾਰਾ ਮੱਠਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਜਿਹੜੇ ਦਿੱਤੇ ਹੋਏ ਕਰਮਚਾਰੀ ਹੈ ਔਰ ਜੋ ਦਿੱਤੇ ਹੋਏ ਬੀਐਲਓ ਸਾਹਿਬ ਨੇ, ਉਹਨਾਂ ਨੂੰ ਹਦਾਇਤਾਂ ਕਰਨ ਕਿ ਉਹ ਘਰ ਘਰ ਜਾ ਕੇ ਆਪਣੀਆਂ ਵੋਟਾਂ ਬਣਾਉਣ ਤੇ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਇਸ ਸਿੱਖ ਸੰਸਥਾ ਦੇ ਵਿੱਚ ਜਾ ਕੇ ਆਪਣੀ ਨੁਮਾਇੰਦਗੀ ਪੇਸ਼ ਕਰ ਸਕਣ।
ਨਹੀਂ, ਜਿਹੜਾ
ਲੋਕ ਸਭਾ ਦੇ ਜਾਂ ਵਿਧਾਨ ਸਭਾ ਦੇ ਬੀਐਲਓ ਸਾਹਿਬ ਨੇ ਬੂਥ ਦੇ, ਉਹਨਾਂ ਨੂੰ ਇਹ ਡਿਊਟੀਆਂ ਦਿੱਤੀਆਂ, ਪਰ ਸਾਨੂੰ ਹੁਣ ਕਿਸੇ ਮਾਧਿਅਮ ਤੋਂ ਇਹ ਪਤਾ ਲੱਗਾ ਹੈ ਕਿ ਉਹ ਆਪਣੀਆਂ ਡਿਊਟੀਆਂ ਸਹੀ ਸਮੇਂ ਤੇ ਨਹੀਂ ਕਰ ਰਹੇ, ਕਿਉਂਕਿ ਉਹ ਅਸੀਂ ਕੱਲ੍ਹ ਵੀ ਇੱਕ ਬੀਐਲਓ ਸਾਹਿਬ ਨੂੰ ਫੋਨ ਕੀਤਾ ਸੀ ਤੇ ਉਹਨਾਂ ਸਾਡਾ ਫੋਨ ਚੁੱਕਣਾ ਵੀ ਗੁਰੇਜ਼ ਕੀਤਾ ਸੀ। ਤੇ ਫਿਰ ਇਸ ਦੀ ਸ਼ਿਕਾਇਤ ਕਰਨ ਦੀ ਬਜਾਏ ਜਾਂ ਇਹਨਾਂ ਨੂੰ ਕੋਈ ਹੋਰ ਕੋਈ ਇਹ ਬੰਨੇ ਪਾਉਣ ਦੀ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਵੀ ਸ਼ਿਕਾਇਤ ਕੀਤੀ ਜਾਵੇ, ਪਰ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ, ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਮਝਣਾ ਚਾਹੀਦਾ ਕਿ ਇਹਨਾਂ ਦੀ ਚੈਕਿੰਗ ਕਰਨ ਬੂਥਾਂ ਤੇ ਆਣ ਕੇ, ਤੇ ਔਰ ਇਹਨਾਂ ਦੀ ਰੋਜ਼ ਦੀ ਰੋਜ਼ ਜੋ ਪਰਸੈਂਟੇਜ ਆ, ਰੋਜ਼ ਦੀ ਰੋਜ਼ ਜੋ ਐਵਰੇਜ ਆ, ਉਹ ਲਈ ਜਾਵੇ ਵੀ ਕਿੰਨੀਆਂ ਵੋਟਾਂ ਬਣਾਉਂਦੇ ਹੁਣ ਤੱਕ। ਮੇਰੇ ਕਹਿਣ ਦਾ ਮਤਲਬ ਆ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਬੀਐਲਓ ਸਾਹਿਬ ਵੱਲ ਧਿਆਨ ਦੇਣ। ਇਹ ਬਹੁਤ ਗੰਭੀਰ ਮੁੱਦਾ ਹੈ। ਇਹਦੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਟਾਈਮ ਦਾ ਵੀ ਨੁਕਸਾਨ ਹੋਣ ਡਿਆ, ਸਰਕਾਰ ਦੇ ਪੈਸੇ ਦਾ ਵੀ ਹਰਜ ਹੋ ਰਿਹਾ, ਠੀਕ ਹੈ ਜੀ। ਉਹਦੇ ਨਾਲ ਦੇ ਨਾਲ ਮੈਂ ਐਸਡੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਕਿਰਪਾ ਕਰਕੇ ਰਾਜਾਸਾਂਸੀ ਵਾਲੇ ਬੂਥਾਂ ਤੇ ਆਪ ਚੈੱਕ ਕਰਕੇ ਜਾਓ ਔਰ ਇਹਨਾਂ ਦੀ ਹਾਜ਼ਰੀ ਲਵਾਓ, ਤਾਂ ਕਿ ਜਿਹੜਾ ਤੁਹਾਡਾ ਕੰਮ ਹੈ ਉਹ ਤਸੱਲੀ ਬਖਸ਼ ਹੋ ਸਕੇ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੀਰ ਜੀ ਅਮਨਦੀਪ ਸਿੰਘ ਲਾਰਾ, ਯੂਥ ਅਕਾਲੀ ਦਲ ਪ੍ਰਧਾਨ ਹਲਕਾ ਰਾਜਾਸਾਂਸੀ ਤੋਂ।
ਦਾਸ ਸ਼੍ਰੋਮਣੀ ਅਕਾਲੀ ਦਲ ਬਾਦਲ।
ਅੱਛਾ, ਜਿਹੜੀ ਇਹ BLO ਦੀ ਕਾਰਗੁਜ਼ਾਰੀ ਹੈ ਵੋਟਾਂ ਬਣਾਉਣ ਦੇ ਵਿੱਚ, ਕਿੱਦਾਂ ਦੀ ਹੈ ਤੁਹਾਡੇ?
ਇਹ ਜੀ ਵੇਖੋ ਵੀਰ ਜੀ, DC ਸਾਹਿਬ ਦਾ, SDM ਸਾਹਿਬ ਦਾ ਹੁਕਮ ਹੀ 20-21 ਨੂੰ ਮਤਲਬ ਕਿ ਜਿਹੜੀਆਂ ਵੋਟਾਂ SGPC ਦੀਆਂ ਬਣਨੀਆਂ ਸੀ, ਪਰ ਰਾਜਾਸਾਂਸੀ ਦੇ ਵਿੱਚ ਮਤਲਬ ਕਿ ਨਾ ਤੇ ਕਿਸੇ BLO ਨੇ ਸਾਡੇ ਨਾਲ ਸੰਪਰਕ ਕੀਤਾ ਵਾ ਤੇ ਨਾ ਹੀ ਲੋਕਾਂ ਨਾਲ ਕੋਈ ਜ਼ਿਆਦਾ ਸੰਪਰਕ ਉਹਨਾਂ ਦੇ ਚੱਲਣ ਦਿਆ। ਜ਼ਿਆਦਾਤਰ BLO ਜਿਹੜੇ ਆ ਗੈਰ ਹਾਜ਼ਰ ਹੀ ਰਹੇ ਆ ਤੇ ਮਤਲਬ ਕਿ ਜਿਹੜੀਆਂ ਸਾਡੇ ਰਾਜਾਸਾਂਸੀ ਦੀਆਂ ਵੋਟਾਂ ਵਾ ਬਹੁਤ ਹੀ ਘੱਟ ਬਣੀਆਂ ਆ। ਤੇ ਮੈਂ ਸਪੈਸ਼ਲ ਤੌਰ ਤੇ SDM ਸਾਹਿਬ ਤੇ DC ਸਾਹਿਬ ਨੂੰ ਇਹ ਬੇਨਤੀ ਵੀ ਕਰੂੰਗਾ ਵੀ ਜਿਸ ਤਰ੍ਹਾਂ ਮਤਲਬ ਕਿ ਸਾਡੇ ਉਸ ਤਰ੍ਹਾਂ 14,000 ਦੇ ਲਾਗੇ, ਮਤਲਬ ਕਿ 10,000 ਤੋਂ ਲੈ ਕੇ 14,000 ਤੱਕ ਮਤਲਬ ਕਿ ਜਿਹੜੀਆਂ ਵਾ ਵੋਟਾਂ ਮੇਰੇ ਖਿਆਲ ਨਾਲ MLA election ਦੀਆਂ ਜਿਹੜੀਆਂ ਉਹ ਬਣੀਆਂ ਵਾ। ਜੇ ਆਪਾਂ ਸਿੱਖ ਵੋਟਾਂ SGPC ਦੀਆਂ ਕਹੀਏ ਤੇ ਮਤਲਬ ਕਿ ਘੱਟ ਤੋਂ ਘੱਟ ਕੋਈ 2-2.5 ਹਜ਼ਾਰ ਵੋਟ ਤਾਂ ਬਣਨੀ ਇੱਥੇ ਚਾਹੀਦੀ ਆ, ਪਰ ਮੇਰੇ ਹਿਸਾਬ ਨਾਲ ਇੱਥੇ ਮਤਲਬ ਕਿ 200-300 ਵੋਟ ਹੀ ਸ਼ਾਇਦ ਬਣੀ ਹੋਵੇ, ਕਿਉਂਕਿ ਜਿਹੜੇ ਮਤਲਬ ਕਿ ਨਾ ਲੋਕ ਇੰਨੇ ਕੁ ਖੱਜਲ ਖਰਾਬ ਹੋ ਰਹੇ ਨੇ, ਇੰਨੇ ਕੁ ਖਰਾਬ ਹੋ ਰਹੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਈ ਤਾਂ ਮੇਰੇ ਕੋਲ ਖੁਦ ਜਿਹੜੇ ਆ ਅੰਮ੍ਰਿਤ ਛਕੇ ਲੋਕ ਜਿਹੜੇ ਆ ਉਹ ਆਏ ਆ ਵੀ ਮਤਲਬ ਕਿ ਜਿਹੜੀਆਂ ਵੋਟਾਂ ਕਿੱਥੇ ਬਣਦੀਆਂ ਵਾ, ਸਾਨੂੰ ਨਾ ਕੋਈ BLO ਮਿਲਣ ਦਿਆ ਵਾ ਤੇ ਨਾ ਹੀ ਕੋਈ ਮਤਲਬ ਕਿ ਹੋਰ ਬੰਦਾ ਮਿਲਦਾ ਜਿੱਥੇ ਆਪਾਂ ਵੋਟਾਂ ਬਣਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤਪਾਲ ਸਿੰਘ ਭਲੋਟ, ਵਿਧਾਨ ਸਭਾ ਹਲਕਾ ਰਾਜਾਸਾਂਸੀ। ਗੱਲ ਇਹ ਹੈ ਕਿ ਵੇਖੋ, DC ਸਾਹਿਬ ਦੇ ਹੁਕਮ ਸੀਗੇ 20 ਤੇ 21 ਤਰੀਕ ਨੂੰ BLO ਸਾਹਿਬਾਨ ਵਿਸ਼ੇਸ਼ ਕੈਂਪ ਲਾ ਕੇ ਬੂਥ ਤੇ ਬੈਠ ਕੇ ਵੋਟਾਂ ਬਣਾਉਣ ਸ਼੍ਰੋਮਣੀ ਕਮੇਟੀ ਦੀਆਂ। ਤੇ BLO ਸਾਹਿਬਾਨਾਂ ਨੇ ਕੈਂਪ ਤੇ ਕੀ ਲਾਉਣੇ ਸੀ, ਬੂਥ ਤੇ ਪਹੁੰਚਣਾ ਤੇ ਕੀ ਸੀ, ਇਹਨਾਂ ਕਿਸੇ ਨੂੰ ਮੈਸੇਜ ਤੱਕ ਵੀ ਨਹੀਂ ਲਾਇਆ ਕਿ ਵੋਟਾਂ ਬਣਵਾ ਲਓ। ਤੇ ਸੋ ਮੇਰੀ DC ਸਾਹਿਬ ਨੂੰ ਵੀ ਬੇਨਤੀ ਹੈ ਕਿ ਥੋੜ੍ਹਾ ਜਿਹਾ ਇਹਨਾਂ ਨੂੰ ਸ਼ਿਕੰਜਾ ਕੱਸਿਆ ਜਾਵੇ BLO ਸਾਹਿਬਾਨਾਂ ਤੇ, ਜੋ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਇਹ ਕੈਂਪ ਦੁਬਾਰਾ ਲਵਾਏ ਜਾਣ ਤੇ ਸਰਪੰਚਾਂ ਨੂੰ ਵੀ ਕਿਹਾ ਜਾਵੇ ਕਿ ਆਪਣੇ ਪਿੰਡਾਂ 'ਚ ਵੋਟਾਂ ਬਣਾਓ। ਸਾਰਿਆਂ ਨੂੰ DC ਸਾਹਿਬ ਨੂੰ ਬੇਨਤੀ ਹੈ ਕਿ ਦੁਬਾਰਾ ਇੱਕ ਵਾਰੀ ਇਹ ਸਾਰਾ ਕੰਮ ਸਪੈਸ਼ਲ ਡੇਟ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।